ਮੰਦਰਾ ਯਾਰ, ਵੀ ਹੁਣ ਕੀ ਪ੍ਰੋਗਰਾਮ ਹੋਊ ਯਾਰ?
ਹਾਂ।
ਜਿਹੜਾ ਭਈਆਂ ਦਾ ਇੰਨਾ ਕਿੰਨਾ ਕੁੱਤ ਕਲੇਸ਼ ਪਿਆ ਯਾਰ ਫੁੱਲ, ਹੁਣ ਆਪਣੇ ਧਰਨੇ ਲੱਗੇ ਪਏ ਆ ਇੱਧਰ ਚੰਡੀਗੜ੍ਹ ਦੇ ਕੋਲੇ, ਆਖਣੇ ਕਿਹੜਾ ਪਿੰਡ ਆ, ਉੱਥੇ ਦੋ ਮੁੰਡੇ ਹੀ ਮਾਰਤੇ ਯਾਰ ਭਈਆਂ ਨੇ।
ਹਾਂ ਹਾਂ।
ਹੈਂ?
ਹਾਂ, ਦੇਖ ਲਾ।
ਓਏ ਆਹੋ, ਮੈਂ ਤਾਂ ਸੁਣੀ ਅੱਜ ਗੱਲ, ਕਹਿੰਦੇ ਤਿੰਨ ਤਿੰਨ ਇੰਗਲੈਂਡ ਦਾ ਮੁੰਡਾ ਇੱਕ, ਉਹ ਕਰਦਾ ਹੁੰਦਾ, ਖਬਰਾਂ ਦਿੰਦਾ ਹੁੰਦਾ, ਉਹ ਕਿਤੇ ਕਿਤੇ ਉਹਦੀਆਂ ਆਉਂਦੀਆਂ ਹੁੰਦੀਆਂ ਦੂਜੇ ਚੌਥੇ ਦਿਨ।
ਹੂੰ ਹੂੰ।
ਉਹ ਕਹਿੰਦਾ ਤਿੰਨ ਤਿੰਨ ਹਜ਼ਾਰ ਰੁਪਈਆ, ਤਿੰਨ ਤਿੰਨ ਹਜ਼ਾਰ ਰੁਪਈਆ ਰੋਜ਼ ਆਉਂਦਾ ਪੰਜਾਬ 'ਚ।
ਹਾਂ।
ਹੁਣ ਇਹਨਾਂ ਨੇ ਪਿੰਡਾਂ ਦੇ ਵਿੱਚ ਬਣਾ ਲਏ ਅੱਡੇ, ਘਰ ਬਣਾ ਲਏ ਪਿੰਡਾਂ 'ਚ, ਆਪਣੇ ਬੰਦੇ ਤਾਂ ਗਏ ਬਾਹਰ, ਇਹਨਾਂ ਨੇ ਉਹ ਲੈ ਲਏ ਘਰ ਅਤੇ ਜਾਂ ਕਮਰੇ ਪਾਏ ਆ ਕਈਆਂ ਦੇ।
ਹੂੰ। ਹਾਂ ਹਾਂ। ਹੂੰ ਹੂੰ।
ਅਤੇ ਸਾਡੇ ਤਾਂ ਆਪ ਚੂੜ ਚੱਕ ਇੱਕ ਰਿਸ਼ਤੇਦਾਰ ਦਾ ਕੋਠੀ ਪਾਈ, ਉਹਦੇ 'ਚ ਦੋ ਕਮਰੇ ਪਾਏ, ਉਹਦੇ 'ਚ ਭਈਏ ਬੁਹਾਤੇ।
ਹਾਂ।
ਪਹਿਲਾਂ ਪੰਜਾਬੀ ਮੁੰਡਾ ਹੀ ਸੀਗਾ ਆਪਣਾ, ਹੁਣ ਭਈਏ ਬੁਹਾਤੇ। ਹੈਂ?
ਹੂੰ।
ਅਤੇ ਐਂ ਸਾਲਾ ਕਿਵੇਂ ਕੰਮ ਚੱਲੂ ਪੰਜਾਬ ਦਾ ਯਾਰ?
ਐ ਨਾ ਮੁਸ਼ਕਿਲ ਆ ਬਾਈ, ਇਹ ਸਾਰਾ ਕੁਛ ਹੀ ਲੱਗੀ ਜਾਂਦੇ ਆ।
ਹਾਂ, ਇਹ ਤਾਂ ਦੱਸਦੇ ਆ ਭੈਣ ਦੇ ਨੇ ਕਿਸੇ ਦਿਨ ਨੂੰ ਪਟਵਾਰੀ ਵੀ ਇਹਨਾਂ ਨੇ ਬਣ ਜਾਣਾ, ਕਿਉਂ ਪੜ੍ਹਦੇ ਹੀ ਇਹ ਆ ਯਾਰ।
ਹੂੰ। ਹਾਂ।
ਆਪਣੇ ਤਾਂ ਜਵਾਕ ਹੀ ਨਹੀਂ ਪੜ੍ਹਦੇ, ਤਾਂ ਚੰਗੇ ਚੰਗੇ ਕਲਾਸਾਂ 'ਚ ਜਵਾਕ ਲਾਏ ਵੇ ਆ ਭਈਆਂ ਦੇ।
ਬਹੁਤ ਵਧੀਆ ਵਧੀਆ।
ਆ ਇਹ ਤਾਂ ਕਿਸੇ ਨੂੰ ਪਟਵਾਰੀ ਇਹਨਾਂ ਨੇ ਬਣ ਜਾਣਾ, ਭੈਣ ਦੇ ਨੇ ਬੈਂਕ 'ਚ ਇਹ ਲੱਗਣਗੇ, ਅਤੇ ਹੋਰ ਆ ਜਿਹੜੇ ਵੱਡੇ ਵੱਡੇ ਆਪਣੇ ਮ ਮੈਨੇਜਰ ਫੈਕਟਰੀਆਂ 'ਚ ਇਹ ਲੱਗੇ ਵੇ ਆ।
ਹਾਂ ਹਾਂ, ਇਹ ਤਾਂ ਹੈਗੇ।
ਹਾਂ, ਕਈਆਂ ਦੇ ਆਹ ਆਲੂ ਵਾਲੇ ਤਕੜੇ ਖੇਤਾਂ ਵਾਲਿਆਂ ਦੇ ਮੈਨੇਜਰ ਲਵਾਏ ਵੇ ਆ ਇਹ ਭਈਏ, ਭੱਠੇ 'ਤੇ ਤਾਂ ਮੈਨੇਜ ਇਹ ਲੱਗੇ ਆ ਮੈਨੇਜਰ।
ਹਾਂ ਹਾਂ ਹਾਂ। ਹਾਂ।
ਯਾਰ ਇਹ ਤਾਂ ਆਪਣਾ ਤਾਂ ਪੰਜਾਬ ਜਮਾਂ ਹੀ ਯਾਰ ਜਵਾਕਾਂ ਜਿਹਾ ਤਾਂ ਉਹੀ ਸਰ ਗਿਆ ਸਿਰਾ ਹੀ ਹੋ ਗਿਆ ਯਾਰ।
ਉਹੀ ਨਹੀਂ ਕੋਈ ਪੜ੍ਹਦਾ ਹੀ ਨਹੀਂ ਗਾ। ਜੇ ਪੜ੍ਹਿਆ ਨਾ ਕੋਈ ਨੌਕਰੀ ਕਹਿੰਦਾ ਮੈਨੂੰ ਬੈਠੇ ਨੂੰ ਜੱਜ ਬਣਾ ਕੇ ਪਹਿਲਾਂ ਤੋਰ ਘਰੋਂ।
ਹਾਂ, ਆਪਣੇ ਤਾਂ ਹਾਂ, ਪਹਿਲਾਂ ਜੱਜ ਨੇ ਤਾਂ ਹੁਣੇ ਹੀ ਜੱਜ ਬਣਾ ਕੇ ਕਰਨੀ, ਪਲੱਸ ਟੂ ਤੋਂ ਅਗਾਂਹ ਜਾਣਾ ਨਹੀਂ, ਪਲੱਸ ਟੂ ਤੋਂ ਅਗਾਂਹ ਜਾਂਦੇ ਨਹੀਂ ਗੇ ਅਤੇ ਅਗਾਂਹ ਕਹਿੰਦੇ ਸਾਨੂੰ ਹੁਣੇ ਜੱਜ ਬਣਾ ਦਿਓ।
ਹਾਂ। ਜਾਣਾ ਨਹੀਂ ਗਾ।
ਇਹਨਾਂ ਨੇ ਪੜ੍ਹੇ ਯਾਰ, ਪਲੱਸ ਟੂ ਤੋਂ ਤਾਂ ਆਪਣੇ ਜਵਾਕ ਵਧੇ ਨਹੀਂ, ਪਲੱਸ ਟੂ ਕਰਕੇ ਬਾਹਰ ਨੂੰ ਬਾਹਰ ਬਾਹਰ ਬਾਹਰ, ਡਾਲਰ ਡਾਲਰ, ਪੈਸਾ ਪੈਸਾ, ਐਂ ਕਰੀ ਜਾਂਦੇ ਆ। ਕਮਾ ਲਿਓ ਪੈਸੇ, ਜਦੇ ਭਈਆਂ ਦੇ ਹੱਥ ਆ ਗਿਆ ਨਾ ਪੰਜਾਬ, ਫੜ ਲਿਓ ਪੂਛੜ।
ਹੂੰ। ਇਹ ਬਾਈ ਬਾਹਲੀ ਨਿਰਦੇਅ ਕੌਮ ਹੈ।
ਹਾਂ, ਇਹ ਤਾਂ ਮੰਦਰਾ ਤੂੰ ਅੱਜ ਦੀ ਮੇਰੀ ਗੱਲ ਯਾਦ ਰੱਖ ਲਈ, ਦਿਨ ਨਾ ਤਿੰਨਾਂ ਸਾਲਾਂ ਤਾਈਂ ਪੰਜਾਬ ਇਹਨਾਂ ਦੇ ਕਬਜ਼ੇ 'ਚ ਆ ਜਾਣਾ, ਜ਼ੋਰ ਲਾ ਲਈਏ ਆਪਾਂ।
ਹਾਂ। ਆ ਹੀ ਜਾਣਾ ਹੈ। ਹਾਂ ਹਾਂ।
ਹੁਣ ਜਿੱਥੇ ਆਪਣੀ ਆਬਾਦੀ ਹੈਗੀ ਆ ਘੱਟੋ ਘੱਟ ਤਿੰਨ ਕਰੋੜ ਢਾਈ ਕਰੋੜ, ਅਤੇ ਦੋ ਕਰੋੜ ਤਾਂ ਅੱਜ ਭਈਆ ਬੈਠਾ ਪੰਜਾਬ 'ਚ, ਦੋ ਕਰੋੜ ਭਈਆ ਬੈਠਾ ਪੰਜਾਬ 'ਚ।
ਹਾਂ। ਹਾਂ। ਭਈਆ ਬਹੁਤ।
ਹਾਂ, ਪੰਜਾਬੀਆਂ ਦੇ ਆਪਣੇ ਉੱਪਰ ਦੀ ਇੰਨਾ ਭਈਆ ਬੈਠਾ, ਅਤੇ ਹੌਲੀ ਹੌਲੀ ਇਹਨਾਂ ਨੇ ਜਦੋਂ ਦੋ ਕਰੋੜ ਹੋਏ, ਰੋਜ਼ ਤਿੰਨ ਹਜ਼ਾਰ ਰੋਜ਼ ਆਈ ਜਾਂਦਾ, ਤਿੰਨ ਹਜ਼ਾਰ ਰੋਜ਼, ਦੋ ਹਜ਼ਾਰ ਪੰਜ ਸੌ, ਸੱਤ ਸੌ ਆਈ ਜਾਂਦੇ ਆ, ਆਈ ਜਾਂਦੇ ਆ। ਅਤੇ ਇਹਨਾਂ ਦੇ ਜਵਾਕ ਹੁਣ ਦੇਖ ਲਾ ਕਿੰਨੇ ਕਿੰਨੇ ਜਵਾਕ ਆ, ਪੰਜ ਪੰਜ ਛੇ ਛੇ ਜਵਾਕ ਆ।
ਹਾਂ। ਹਾਂ, ਪੰਜ ਪੰਜ ਛੇ ਛੇ ਜਵਾਕ ਹੈ।
ਖੇਤਾਂ 'ਚ ਤਾਂ ਰਹਿੰਦਾ ਹੀ ਨਹੀਂ ਕੋਈ ਹੁਣ, ਆਪਣੀਆਂ ਕੋਠੀਆਂ 'ਚ ਘਰਾਂ 'ਚ ਬਹਿੰਦੇ ਆ, ਕਿਰਾਏ 'ਤੇ ਲੈ ਲੈਂਦੇ ਆ, ਕਿਉਂਕਿ ਇਹਨਾਂ ਦੇ ਜਵਾਕ ਸਾਰੇ ਬਾਈ ਕੰਮ ਕਰਦੇ ਆ।
ਹੂੰ। ਕੋਠੀਆਂ 'ਚ ਘਰਾਂ 'ਚ ਬੈਠੇ ਆ। ਹਾਂ ਹਾਂ।
ਖੇਤਾਂ 'ਚ ਝੋਨਾ ਇਹ ਚੁਗੀ ਜਾਂਦੇ ਆ, ਸਬਜ਼ੀ ਇਹ ਵੇਚੀ ਜਾਂਦੇ ਆ, ਬਿਸਕੁਟ ਇਹ ਪਕਾਈ ਜਾਂਦੇ ਆ, ਦੁਕਾਨਾਂ ਇਹ ਕਰੀ ਬੈਠੇ ਆ।
ਤੇ ਆ ਪ੍ਰੈਸਾਂ ਵੇਖ ਲਾ, ਪ੍ਰੈਸ ਆਪਣਾ ਤਾਂ ਕੋਈ ਘਰੇ ਪ੍ਰੈਸ ਨਹੀਂ ਕਰਦੀ ਬੁੜੀ ਕੋਈ ਨਾ ਬੰਦਾ, ਤੇ ਆਪਣੇ ਤਾਂ ਪ੍ਰੈਸ ਕਰਾ ਕੇ ਲਿਆਉਂਦੇ ਆ।
ਨਾ। ਹਾਂ, ਪ੍ਰੈਸ ਕਰਾ ਲਿਓ।
ਤੇ ਤੂੰ ਇੱਦੋਂ ਵੀ ਆਪਣੇ ਤਾਂ ਪੰਜਾਬ ਯਾਰ ਗਿਰ ਗਿਆ।
ਬਾਹਲਾ ਗਿਰ ਗਿਆ ਬਾਈ।
ਆਹ ਲੈ ਦੱਸ, ਪ੍ਰੈਸ ਕਰਕੇ ਇਹਨਾਂ ਤੋਂ ਭਈਆਂ ਤੋਂ ਲਿਆਉਣੀ ਆ।
ਕੀ ਇੱਕ ਸੁੱਚ ਲਾ ਕੇ ਲੀੜੇ ਫੇਰ ਲੈਣਾ ਉੱਤੇ।
ਲੀੜਿਆਂ ਤੇ ਯਾਰ ਇੱਕ ਜਣਾ ਘਰ ਦੇ ਜੀਆਂ ਦੇ ਵਿੱਚ ਆਪਾਂ ਸਵੇ ਪਏ ਹੀ ਰਹਿੰਦੇ ਆ, ਗੱਲਾਂ ਮਾਰੀ ਜਾਂਦੇ ਆ ਯਾਰ।
ਹਾਂ ਹਾਂ,
ਉੱਥੇ ਇੱਕ ਜਣਾ ਪ੍ਰੈਸ ਲਾ ਲਓ ਮੇਜ਼ ਤੇ ਰੱਖ ਕੇ, ਲਾ ਕੇ ਤੇ ਪ੍ਰੈਸ ਸਾਰੇ ਸਾਰਿਆਂ ਦੇ ਲੀੜੇ ਕਰ ਦਿਓ।
ਸਾਰੇ ਲੀੜੇ ਕਰ ਦੋ, ਕਿੱਡਾ ਕਿਤੇ ਕੰਮ ਹੈ।
ਇੱਕ ਦਿਨ ਉਹ ਕਰ ਦੇਵੇ, ਇੱਕ ਦਿਨ ਉਹ ਕਰ ਦੇਵੇ।
ਪੰਦਰਾਂ ਰੁਪਈਏ ਲੈਣ ਲੱਗ ਗਏ ਹੁਣ।
ਨਾ ਯਾਰ ਪ੍ਰੈਸ ਕਿਤੇ ਆਪਾਂ ਰੋਜ਼ ਕਰਨੀ ਹੈ ਤਾਂ ਪੰਦਰਾਂ ਰੁਪਈਏ ਇੱਕ ਸੂਟ ਦੇ ਆ, ਤੇ ਮੈਨੂੰ ਪਤਾ ਦੋ ਮਿੰਟ ਇੱਕ ਸੂਟ ਤੇ ਲੱਗਦੇ ਨਹੀਂ, ਦੋ ਮਿੰਟਾਂ 'ਚ ਪੰਦਰਾਂ ਰੁਪਈਏ ਬਣਾਉਂਦੇ ਆ ਉਹ।
ਹਾਂ, ਇੱਕ ਸੂਟ ਦੇ ਆ। ਨਹੀਂ ਲੱਗਦੇ ਬਾਈ। ਮੈਂ ਤਾਂ ਦੇਖਿਆ ਪਿੱਛੇ ਅੱਧਾ ਢੂਈ ਦੇ ਥੱਲੇ ਫੇਰ ਦਿੰਦੇ ਆ, ਬਾਹਾਂ ਤੇ ਫੇਰਦੇ ਆ, ਮੂਹਰੇ ਫੇਰਦੇ ਆ, ਚੱਕ ਬਈ ਹੋ ਗਿਆ ਪ੍ਰੈਸ।
ਹਾਂ, ਚੱਕ ਕੇ ਦੂਜਾ ਤਾਂ ਝੱਗੀ 'ਚ ਹੀ ਆ ਜਾਣਾ, ਕਹਿੰਦੇ ਕੋਟ 'ਚ ਹੀ ਆ ਜਾਣਾ, ਉਹ ਕਿਹੜਾ ਪ੍ਰੈਸ ਦੇਖਣੀ ਹੈ ਕਿਸੇ ਨੇ।
ਹਾਂ, ਆ ਕੋਟ ਜੀ ਆਣਾ ਕਹਿੰਦਾ ਲੈ।
ਹਾਂ ਲੈ, ਉਹ ਤਾਂ ਕਹਿੰਦੇ ਥੱਲੇ ਤੁਹਾਡੀ ਪ੍ਰੈਸ ਦਿਸਣੀ ਤੇ ਥੱਲੇ ਪੈਰਾਂ ਕੋਲੋਂ ਦਿਸਣੀ ਚਾਹੀਦੀ ਹੈ।
ਹਾਂ, ਤਾਂ ਤਾਂ ਕਹਿੰਦੇ ਲੋੜ ਹੀ ਨਹੀਂ।
ਲੋੜ ਹੀ ਨਹੀਂ, ਕਮਾਲ ਹੀ ਹੋ ਗਈ ਯਾਰ। ਹੁਣ ਤਾਂ ਲੀੜੇ ਵੀ ਕਈ ਨਾ ਭਈਏ ਹੀ ਧੋਂਦੇ ਆਪਣੇ ਕਈਆਂ ਦੇ ਘਰੇ ਤਾਂ, ਆਪਣਾ ਆਪ ਦਾ ਬੰਦਾ ਤਾਂ ਲੀੜੇ ਵੀ ਨਹੀਂ ਧੋਂਦਾ ਮਿੱਤਰਾ।
ਬਹੁਤ ਬਹੁਤ
ਪੱਠੇ ਭਈਏ ਪਾਉਂਦੇ ਆ ਯਾਰ।
ਬੁੜੀਆਂ ਤਾਂ।
ਜੇ ਆਪਾਂ ਘਰੇ ਆਈਂ ਰਾਮੂ ਪਾਥੀਆਂ ਲਿਆ ਦੇ, ਆਈਂ ਰਾਮੂ ਆ ਪਾਣੀ ਫੜਾ ਦੇ, ਜਦੋਂ ਬੁੜੀਆਂ ਕਰੀ ਜਾਂਦੀਆਂ ਫਿਰ ਰਾਮੂ ਨੇ ਜਿੱਦੇ ਕਰਤਾ ਕੰਮ ਪਤਾ ਉਦੇ ਲੱਗਣਾ ਹੈਂ।
ਹਾਂ, ਬਹੁਤ ਥਾਈਂ ਹੋਈ ਜਾਂਦੀ ਬਾਈ।
ਹਾਂ ਨਹੀਂ ਨਹੀਂ ਬਾਈ, ਇਹ ਤਾਂ ਬਹੁਤ ਬੁਰਾ ਹਾਲ ਹੈ। ਕਿਸੇ ਦਿਨ ਆਪਣੀਆਂ ਇੱਜ਼ਤਾਂ ਨੂੰ ਵੀ ਚੁੰਬੜਨਗੇ।
ਲੈ
ਵੈਸੇ ਤਾਂ ਬਾਈ ਚੁੱਬੜੀ ਹੋਈ ਜਾਂਦੇ ਆ ਬਹੁਤੇ ਸ਼ਹਿਰਾਂ ਸ਼ੁਰਾਂ 'ਚ ਤਾਂ ਕੀ, ਹਾਂ ਪਿੰਡਾਂ 'ਚ ਵੀ ਬਹੁਤ ਆ।
ਬਾਈ, ਸ਼ਹਿਰਾਂ 'ਚ ਕੀ, ਪਿੰਡਾਂ 'ਚ ਬਹੁਤ ਹੈ।
ਕਿਸੇ ਦਿਨ ਬਹੁਤ ਹਾਲ ਭੈੜਾ ਹੋਣਾ ਆਪਣਾ ਯਾਰ, ਜਦੋਂ ਯਾਰ ਇਹ ਸਾਲੇ ਹੁਣ ਆਹ ਪਿੱਛੇ ਰੌਲਾ ਪੈ ਗਿਆ ਸੀ, ਕਹਿੰਦੇ ਖਨੀ ਲੁਧਿਆਣੇ ਦੇ ਵਿੱਚੋਂ ਆਪਣੇ ਪੰਜਾਬੀਆਂ ਦੀ ਕੁੜੀ ਲੈ ਗਈ ਭੈਣ ਚੋਦ ਕੱਢ ਕੇ, ਕਿੰਨਾ ਰੌਲਾ ਪਿਆ ਉੱਥੇ ਦੇਖ ਯਾਰ।
ਪਿੰਡਾਂ 'ਚ ਬਹੁਤ। ਪੰਜਾ ਹਾਂ
ਵਾਹਿਗੁਰੂ ਵਾਹਿਗੁਰੂ ਬਚੇ ਮਹਾਰਾਜ ਬਚਾਵੇ ਯਾਰ, ਮਹਾਰਾਜ ਸਮੱਤ ਬਖਸ਼ੇ ਉਹ ਜਵਾਕਾਂ ਦੇ ਵਿੱਚ। ਆ ਜਾਓ ਬਾਹਰੋਂ ਬੂਰੋਂ ਆ ਕੇ, ਉਹ ਆਪਦਾ ਪੰਜਾਬ ਸੰਭਾਲ ਲਓ ਮਿੱਤਰੋ, ਜੇ ਬਚਣਾ ਤਾਂ ਆਪਦੇ ਪੰਜਾਬ 'ਚ ਮੁੜਿਆ ਉਹ ਇੱਧਰੋਂ।
ਹਾਂ ਹਾਂ
ਜਿੱਦੇ ਯਾਰ ਉਹਨਾਂ ਨੇ ਗੋਰਿਆਂ ਨੇ ਟੱਕਰ ਤੇ, ਤੇ ਜੇ ਗੋਰਿਆਂ ਨੇ ਟੱਕਰ ਤੇ ਫੇਰ ਉੱਥੇ ਰੌਲਾ ਪੈ ਗਿਆ।
ਹਾਂ ਹਾਂ, ਮੇਰੀ ਆਉਂਗੀ।
ਜਿਵੇਂ ਹੁਣ ਆਪਾਂ ਭਈਆਂ ਨੂੰ ਕੱਢੀ ਜਾਂਦੇ ਹਾਂ, ਹੁਣ ਆਪਾਂ ਕਹਿੰਦੇ ਵੀ ਕੱਢੀਏ।
ਹਾਂ
ਅੱਜ ਮੈਂ ਇੱਕ ਹੋਰ ਗੱਲ ਸੁਣੀ ਹੈ, ਮੈਂ ਪੰਜਾਹ ਸੱਠ ਭਈਏ ਸੀ ਮੰਡੀ 'ਚ ਕੰਮ ਕਰਦੇ, ਅਤੇ ਆਪਣੇ ਪੰਜਾਬੀ ਆਏ ਪੰਦਰਾਂ ਜਾਣੇ, ਪੰਦਰਾਂ ਵੀਹ ਜਾਣੇ ਸੋਟੀਆਂ ਲੈ ਕੇ, ਚੁੱਪ ਕਰਕੇ ਦਰਿੰਬੜੀ ਦਰਿੰਬੜੀ ਦਿੱਤੇ ਭਈਏ।
ਹਾਂ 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 ਹਾਂ।
ਉਹ ਵਿਚਾਰੇ ਰੌਲਾ ਪਾਈ ਜਾਂਦੇ, ਕਹਿੰਦੇ ਸਾਡੇ ਪੰਜਾਹ ਬੰਦੇ ਤਾਂ ਫੱਟੜ ਆ ਭਈਏ ਆਦੇ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਆ ਉਹ, ਕਿਹੜੇ ਪੰਜਾਬੀ ਕਿੱਥੋਂ ਆਏ, ਕਿਵੇਂ ਸੀ ਪੰਜਾਬੀ ਕਹਿੰਦਾ ਸਾਰੇ, ਜਿਨ੍ਹਾਂ ਨੇ ਸਾਡੇ ਕਹਿੰਦਾ ਡਾਂਗ ਸੋਟਾ ਫੇਰਿਆ ਯਾਰ।
ਅੱਛਾ। ਹੂੰ। ਅੱਛਾ।
ਸੱਤਰ ਬੰਦੇ ਸੀ ਕਹਿੰਦਾ ਅਸੀਂ ਪੂਰੇ ਮੰਡੀ 'ਚ, ਸੱਤਰਾਂ ਦੀ ਕਹਿੰਦਾ ਯਾਰ ਘਕਾ ਘਕਾ ਇੱਧਰੋਂ ਘੇਰ ਲਏ, ਉੱਧਰੋਂ ਘੇਰ ਲਏ, ਕਹਿੰਦਾ ਪਤਾ ਨਹੀਂ ਸਾਨੂੰ ਤਾਂ ਤੜਕੇ ਉਦੋਂ ਹੀ ਪਤਾ ਲੱਗਿਆ ਜਦੋਂ ਕੁੱਟ ਕੇ ਭੱਜ ਗਏ ਯਾਰ।
ਲੈ।
ਨਾ ਹੁਣ ਸਮਝ ਲੱਗਦੀ ਵੀ ਕਿਹੜੇ ਪਿੰਡ ਦੇ ਸੀ, ਕਿਵੇਂ ਸੀ। ਉਹ ਪੁਲਿਸ ਵਾਲੇ ਪੁੱਛੀ ਜਾਂਦੇ, ਨਾਂ ਤਾਂ ਲਓ ਕੋਈ, ਨਾਂ ਤਾਂ ਲਓ ਕਿਹੜੇ ਪਿੰਡ ਦਾ, ਕਹਿੰਦੇ ਇੱਧਰ ਦੱਸਦੇ ਆ ਆਪਣੇ ਮੋਹਾਲੀ ਕੋਲ ਦੇ ਹੀ ਆ ਇਹ ਵੀ ਭਈਏ ਜਿਹੜੇ ਕੁੱਟੇ ਆ।
ਹਾਂ। ਲੈ। ਅੱਛਾ।
ਹਾਂ ਬੰਦੇ ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ ਆਏ, ਰੱਬ ਨੂੰ ਪਤਾ, ਖਣੀ ਫੜੇ ਗਏ ਪਤਾ ਨਹੀਂ ਫੜੇ ਗਏ। ਮੈਂ ਤਾਂ ਸੁਣੀ ਆ ਗੱਲ ਵੀ ਭਈਏ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੌਣ ਸੀ ਉਹ।
ਚਲੋ, ਕਿਹੜਾ ਨਿਕਲ ਗਏ ਫਿਰ ਕਿੱਧਰ ਹੱਥ ਆਉਂਦੇ ਆ।
ਹਾਂ ਨਿਕਲ ਗਏ, ਹਾਂ ਕੁੱਟ ਕੱਟ ਕੇ ਸਹੁਰ ਦੇ।
ਹਾਂ,
ਤੇ ਐਂ ਜੇ ਇਹ ਲਾਗੇ ਕੁੱਟ ਤੇ ਆਪਣਾ, ਪਰ ਆਪਣੇ ਇੱਕ ਗੱਲ ਆ ਯਾਰ, ਮੈਂ ਤਾਂ ਹੋਰ ਦਿੰਦਾ ਵੀ ਜਿਹੜਾ ਆਪਣੇ ਪੰਜਾਬੀ ਬਾਹਰ ਗਏ ਵੀ ਆ ਨਾ, ਉਹਨਾਂ ਦੇ ਕਾਨੂੰਨ ਨੂੰ ਮੰਨਦੇ ਆ ਆਪਣੇ ਬੰਦੇ।
ਹਾਂ ਹਾਂ
ਹਾਂ, ਗੱਡੀ ਉਵੇਂ ਚਲਾਉਣੀ ਆ, ਕਿਤੇ ਹੇਰਾਫੇਰੀ ਨਹੀਂ ਕਰਨੀ, ਕਿਤੇ ਧੱਕਾ ਨਹੀਂ ਕਰਨਾ। ਇਹ ਨਹੀਂ ਸ਼ਰਾਬ ਪੀ ਕੇ, ਆਪਣੇ ਇੱਥੇ ਸ਼ਰਾਬ ਪੀ ਕੇ ਚਲਾਈ ਫਿਰਦੇ ਆ, ਥਾਣੇਦਾਰ ਦੇ ਗਲ ਪੈ ਗਏ, ਕਿਤੇ ਕਿਸੇ ਦੇ ਗਲ ਪੈ ਗਏ।
ਲੈ
ਉੱਥੇ ਨਹੀਂ ਆਏ, ਉੱਥੇ ਤਾਂ ਬਾਈ ਉਹਦੀ ਅੰਦਰ ਕਰ ਦਿੰਦੀ ਆ ਪੁਲਿਸ।
ਹਾਂ,
ਹਾਂ, ਆਪਣੇ ਇੰਨਾ ਕੁ ਉੱਥੇ ਮੰਨਦੇ ਆ ਕਾਨੂੰਨ ਨੂੰ,
ਉਹਦਾ ਕਾਨੂੰਨ ਪਹਿਲਾਂ ਉਹਨਾਂ ਦਾ।
ਇੱਥੇ ਭਈਏ ਨਹੀਂ ਮੰਨਦੇ, ਭਈਏ ਨਹੀਂ ਮੰਨਦੇ ਕਾਨੂੰਨ ਕਨਾਨ ਤੇ ਨਾ ਆਪਣੇ ਮੰਨਣ ਪੰਜਾਬੀ। ਇਹ ਵੀ ਹੂੰ
ਆ ਜਿਹੜੇ ਤੂੰ ਕਹਿੰਦਾ ਨਾ ਵੀ ਕੁੜੀ ਲੈ ਕੱਢ ਕੇ, ਉਹ ਕਹਿੰਦੇ ਭਈਆ ਸਾਡੀ ਕੁੜੀ ਕੱਢ ਕੇ ਲੈ ਗਏ, ਕਹਿੰਦੇ ਤੁਸੀਂ ਸਾਂਭ ਕੇ ਰੱਖੋ।
ਹਾਂ ਹਾਂ ਲੈ ਆਹੋ ਸੱਚ ਐਂ ਬੋਲਿਆ ਮੂਹਰੋਂ, ਆਹੋ ਕਹਿੰਦਾ ਤੁਸੀਂ ਆਪਦੇ ਕੁੜੀਆਂ ਨੂੰ ਸਾਂਭ ਕੇ ਰੱਖੋ।
ਲੈ ਹਾਂ, ਕਹਿੰਦਾ ਸਾਂਭ ਕੇ ਰੱਖੋ।
ਲੈ ਦੱਸ, ਭਈਆ ਬੋਲਦਾ ਹਾਂ ਮੂਹਰਿਓਂ।
ਲੈ ਹਾਂ,
ਹਾਂ, ਉਹਨਾਂ ਦੀਆਂ ਬੁੜੀਆਂ, ਅਰੇ ਅਸੀਂ ਕਿਆ ਕਰੀਏ, ਅਸੀਂ ਕਿਆ ਕਰੀਏ, ਅਸੀਂ ਕਿਆ ਕਰੀਏ, ਐਂ ਕਰੇ ਨਾ। ਇਹਨਾਂ ਦਾ ਕੋਈ ਸਿਰਨਾਮਾ ਯਾਰ, ਸਿਰਨਾਮਾ ਤਾਂ ਪੰਜਾਬ ਦਾ ਹੀ ਲਈ ਬੈਠੇ ਇਹ।
ਸਭ ਆਧਾਰ ਕਾਰਡ, ਪੈਨ ਕਾਰਡ ਸਭ ਬਣਾਈ ਬੈਠੇ ਆ।
ਹਾਂ, ਇਹਨਾਂ ਦੇ ਉੱਧਰਲੇ ਆਧਾਰ ਕਾਰਡ ਲੈਣੇ ਚਾਹੀਦੇ ਆ, ਬਿਹਾਰ ਭੂਰ ਦੇ, ਯੂਪੀ ਜਾਪੀ ਦੇ ਜਿੱਥੋਂ ਦੇ ਹੈਗੇ ਆ, ਉੱਥੋਂ ਦਾ ਸਾਰਾ ਐਡਰੈਸ ਇਹਨਾਂ ਦੇ ਕੋਲੇ ਹੋਣਾ ਚਾਹੀਦਾ, ਫੇਰ ਇਹ ਫੜੇ ਜਾਣਗੇ।
ਹਾਂ, ਕੋਲੇ ਹੋਣਾ ਚਾਹੀਦਾ,
ਹੁਣ ਦੋ ਮੁੰਡੇ ਮਾਰਤੇ, ਉਹ ਤਾਂ ਭੱਜ ਕੇ ਲੁੱਕ ਗਏ, ਉਹ ਤਾਂ ਪਤਾ ਨਹੀਂ ਕਿੱਥੇ ਲੁਕੇ ਵੇ ਆ ਜਿਹੜੇ ਮਾਰ ਕੇ ਗਏ ਆ, ਤੇ ਫੜੀ ਹੋਰ ਉਹਨਾਂ ਨੂੰ ਫਿਰਦੇ ਆ।
ਫੇਰ ਘਰੇ ਬਿਠਾਉਣਾ ਚਾਹੀਦਾ। ਹੁਣ ਤਾਂ ਪਾਸੇ ਆਸਿਆਂ ਨੂੰ ਫੜੀ ਫਿਰਦੇ ਆ
ਹਾਂ, ਪਾਸੇ ਆਸੇ ਵਾਲਿਆਂ ਨੂੰ ਫੜੀ ਫਿਰਦੇ। ਬਾਈ ਬਹੁਤ ਬੁਰਾ ਹਾਲ ਹੋ ਗਿਆ ਪੰਜਾਬ ਦਾ। ਐਂ ਗਿਆ ਤਾਂ ਯਾਰ ਬਾਹਲਾ ਚਿਰ ਨਹੀਂ ਜਾਂਦਾ।
ਦੋ ਤਿੰਨਾਂ ਸਾਲਾਂ 'ਚ ਹੀ।
ਸਤਾਈ, ਹਾਂ ਸਤਾਈ ਤਾਈਂ ਤਾਂ ਇਹਨਾਂ ਨੇ ਮਾਹੌਲ ਇਹੋ ਜਿਹਾ ਬਣਾ ਹੀ ਦੇਣਾ। ਹੁਣ ਇਹਨਾਂ ਦਾ ਪਤਾ ਕੀ ਇਰਾਦਾ ਯਾਰ, ਗੌਰਮੈਂਟ ਦਾ ਇਰਾਦਾ ਵੀ ਇਹ ਭਈਏ ਨੂੰ ਟਕਰਾ ਦਈਏ ਪੰਜਾਬੀਆਂ ਨਾਲ, ਪੰਜਾਬੀ ਕੁੱਟਣਗੇ ਭਈਆਂ ਨੂੰ ਅਤੇ ਆਪਾਂ ਫਿਰ ਇਹਨੂੰ ਫੜਾਂਗੇ ਜੱਟ, ਵੀ ਜੱਟਾਂ ਨੇ ਭਈਏ ਕੁੱਟ ਹੀ ਦੇਣੇ ਆ।
ਹਾਂ
ਇਹ ਲੜਾਉਣ ਦਾ ਮਸਲਾ ਸੀ ਆਹ ਪੂਰਾ, ਜਿਹੜੇ ਕਤਲ ਕਰਿਆ ਮੁੰਡੇ।
ਹਾਂ ਹਾਂ
ਇਹਦਾ ਗੱਲ ਕਰ ਵੀ ਆਪਣੇ ਜ਼ਿਮੀਂਦਾਰ ਉਹ ਲੜੇ ਨਹੀਂ, ਜਿਹੜੇ ਆਪਣੇ ਜਿਨ੍ਹਾਂ ਦੇ ਮੁੰਡੇ ਮਾਰੇ ਆ। ਜੇ ਕਿਤੇ ਉਹ ਡਾਂਗ ਸੋਟੀ ਤੇ ਰਫਲਾਂ ਰੁਫਲਾਂ ਲੈ ਕੇ ਜਾ ਵੜਦੇ, ਆਹ ਕੁਛ ਤਾਂ ਗੌਰਮੈਂਟ ਭਾਲਦੀ ਸੀ ਵੀ ਕੇਰਾਂ ਇਹ ਲੜਨ ਆਪਸ ਵਿੱਚ ਅਤੇ ਅਸੀਂ ਉੱਤੋਂ ਫਿਰ ਵੱਢ ਕੇ ਪੰਜਾਬੀਆਂ ਨੂੰ।
ਹਾਂ,
ਸਾਰਾ ਕੁਛ ਬਾਈ ਇਕੱਠ ਆਪਣੇ 'ਤੇ ਹੀ ਆ।
ਸਾਰਾ ਪੰਜਾਬੀ ਦੇ ਇਕੱਠ ਹੈ।
ਹਾਂ, ਕੇਸਾਂ ਵਾਲੇ ਬੰਦੇ ਤੇ ਪੱਗ ਵਾਲਿਆਂ ਬੰਦੇ ਤੇ ਆਪਣੇ ਜਿਹੜੇ ਵੱਡੇ ਜਥੇਦਾਰ ਬਣੇ ਵੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਕੀ ਹੋਈ ਜਾਂਦਾ ਪੰਜਾਬ 'ਚ।
ਹਾਂ,
ਉਹਨਾਂ ਨੂੰ ਗੌਰਮੈਂਟ ਪੈਸੇ ਦੇਈ ਜਾਂਦੀ ਆ, ਮੁੱਲ ਖਰੀਦੇ ਵੇ ਆ।
ਸਭ
ਬੁਰੇ ਹਾਲ ਆ ਯਾਰ, ਹੈ ਨਹੀਂ ਕੋਈ ਜਥੇ ਜੁਥੇ ਪੰਜਾਬ ਦਾ ਤਾਂ ਕੋਈ ਵਾਲੀ ਵਾਰਸੀ ਹੈ ਨਹੀਂ ਯਾਰ।
ਨਾ,
ਡਾਵਾਂ ਡੋਲ ਤੁਰਿਆ ਫਿਰਦਾ ਪੰਜਾਬ ਆਪੋ ਧਾਪ।
ਸਭ ਪਾਰਟੀਆਂ ਆਪੋ ਆਪਣੇ ਕਹਿੰਦੇ ਸਾਨੂੰ ਪੈਸੇ ਮਿਲ ਜਾਣ, ਭੈਣ ਦੀ ਜਾਏ।
ਹਾਂ, ਕੋਈ ਝੋਨਾ ਨਹੀਂ ਵਿਕਦਾ, ਕੋਈ ਰੇਹ ਨਹੀਂ ਮਿਲਦਾ, ਗਾਂ ਯੂਰੀਆ ਨਹੀਂ ਮਿਲਦਾ। ਬਹੁਤ ਬੁਰਾ ਹਾਲ ਆ ਯਾਰ ਪੰਜਾਬ ਦਾ, ਬੱਲੇ ਬੱਲੇ ਬੱਲੇ। ਆਪਣੇ ਤਾਂ ਯਾਰ ਪੰਜਾਬੀਆਂ ਦੇ ਵੱਡੇ ਵੱਡੇ ਬਾਈ ਡੈਕ ਲਾਏ ਆ, ਬਾਹਰ ਡੈਕ ਦੜੈਂਗ ਦੜੈਂਗ ਹੁੰਦੀ ਆ।
ਹੂੰ
ਰਹਿੰਦੇ ਖੁੰਦੇ ਕਹਿੰਦੇ ਆਪਾਂ ਲੰਗਰਾਂ 'ਚ ਫਸ ਗਏ, ਇਹਨਾਂ ਨੂੰ ਲੰਗਰ ਖਵਾਈ ਚਲੋ ਭਈਆਂ ਨੂੰ।
ਹੂੰ
ਇਹੀ ਆ ਵਾਲੇ ਆ ਕੇ ਖਾਂਦੇ ਆ ਜਿਹੜੇ ਗਰੀਬ ਆ ਅਸੀਂ, ਅਤੇ ਆਪਣੇ ਲੰਗਰ ਲਾ ਲੈਂਦੇ ਆ, ਇਹ ਆ ਕੇ ਕਹਿੰਦੇ ਆਪਾਂ ਨੂੰ ਹੀ ਪੈਂਡਣੇ ਮਾਰਦੇ ਆ, ਘੂਰਦੇ ਆ।
ਹਾਂ, ਕਹਿੰਦੇ ਗਰੀਬ ਆ ਅਸੀਂ, ਆਪਾਂ ਨੇ ਘੂਰਦੇ ਆ।
ਆਹ ਕਹਿੰਦਾ ਸੀ ਅੱਜ ਨੇ ਲੈਕਚਰ ਦਿੱਤਾ ਇੱਕ ਨੇ, ਕਹਿੰਦਾ ਪੰਜਾਬੀ ਤਾਂ ਬਸ ਲੰਗਰਾਂ 'ਚੋਂ ਕਿਤੇ ਡਿੱਕਾਂ ਵਾਲੇ ਆ, ਕਹਿੰਦਾ ਵੱਡੇ ਵੱਡੇ ਡੈਕ ਲਾ ਲੈਂਦੇ ਆ, ਉਹਦੇ 'ਚ ਰੀਲਾਂ ਹਿੰਗੜ ਦੁੰਗੜ।
ਹੂੰ ਹੂੰ
ਕਹਿੰਦਾ ਕੋਈ ਲਾਓ ਤੁਸੀਂ ਲਾਉਣੀ ਆ ਤਾਂ ਕੋਈ ਆਪਣੇ ਸੂਰਮਿਆਂ ਦੀ ਲਾ ਲਓ, ਸੁੱਚੇ ਸੂਰਮੇ ਦੀ ਲਾ ਲਓ ਅਤੇ ਆਪਣੇ ਹਰੀ ਸਿੰਘ ਨਲੂਏ ਦੀ ਲਾ ਲਓ, ਬੰਦਾ ਬਹਾਦਰ ਦੀ ਲਾ ਲਓ, ਕੋਈ ਇਹੋ ਜਿਹੇ ਜੱਥ ਅਕਾਲੀ ਫੂਲਾ ਸਿੰਘ ਦੀ ਲਾ ਲਓ, ਸ਼ਾਮ ਸਿੰਘ ਅਟਾਰੀ ਦੀ ਲਾ ਲਓ। ਕਹਿੰਦੇ ਇਹ ਤਾਂ ਰੀਲ ਕੋਈ ਲਾਉਣੀ ਨਹੀਂ, ਰੀਲਾਂ ਗੰਦਿਆਂ ਗੀਤਾਂ ਵਾਲੀਆਂ ਲਾਈਆਂ, ਉਹ ਧੜਕ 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 ਹੁੰਦੀ ਫਿਰਦੀ ਆ। ਕਿਸੇ ਨੂੰ ਸੋਝੀ ਹੋਵੇ ਤਾਂ ਯਾਰ ਇਹੋ ਜਿਹੇ ਗੀਤ ਲਾਉਣ।
ਸੋਝੀ ਤਾਂ ਹੈ ਹੀ ਨਹੀਂ।
ਹੈ ਨਹੀਂ ਪੰਜਾਬ ਤਾਂ ਹੁਣ ਤਾਂ ਨਾ, ਜਿਹੜੇ ਮੁੰਡੇ ਸੀ ਆਪਣੇ ਪੜ੍ਹੇ ਲਿਖੇ ਉਹ ਬਾਹਰ ਚਲੇ ਗਏ ਅਤੇ ਆਪਣੇ ਵਰਗੇ ਬਸ ਪਏ ਆ, ਕੁਛ ਨਸ਼ਿਆਂ ਨਾਲ ਮਾਰ ਲਏ ਅਤੇ ਕੁਛ ਆਪਾਂ ਨੂੰ ਆਹ ਕੁੱਟ ਕੱਟ ਕੇ ਐਂ ਮਾਰ ਦੇਣਾ, ਕੁਛ ਉਦੋਂ ਚੁਰਾਸੀ 'ਚ ਮਾਰ ਲਏ ਅਤੇ ਰਹਿੰਦੇ ਖੂੰਹਦੇ ਆ ਸਤਾਈ 'ਚ ਠੋਕ ਦੇਣੇ ਇਹਨਾਂ ਨੇ। ਬਹੁਤ ਪੰਜਾਬ ਖਾਲੀ ਕਰ ਦੇਣਾ ਬਾਈ, ਜਮਾਂ ਪੰਜਾਬੀ ਡਾਵਾਂ ਡੋਲ ਹੋਇਆ ਫਿਰਦਾ ਹੁਣ ਪੰਜਾਬ।
ਹੂੰ
ਰੱਬ ਦੇ ਆਸਰੇ ਹੀ ਆ ਇੱਕ, ਪਤਾ ਨਹੀਂ ਸੱਚੇ ਪਾਤਸ਼ਾਹ ਨੂੰ ਕੀ ਮਨਜ਼ੂਰ ਆ, ਵਾਹਿਗੁਰੂ ਨੂੰ, ਹੈਂ
ਬਸ ਬਸ। ਹੂੰ ਹਾਂ,
ਰੱਬ ਨੂੰ ਹੀ ਪਤਾ। ਇਹ ਅਕਾਲ ਦੀ ਅਕਲ ਉਕਲ ਨਾ ਭਲਾ ਬਚਿਆ ਫਿਰ ਯਾਰ, ਕਿੱਥੇ ਇੰਨਾ ਅਣਖੀ ਸੀ ਆਪਣਾ ਪੰਜਾਬੀ ਓਏ, ਕੀ ਹੱਥ ਲਾ ਜੇ ਆਪਾਂ ਨੂੰ ਕੋਈ ਬੰਦਾ।
ਕਹਿੰਦੇ ਰੇਲ ਗੱਡੀ 'ਚ ਬੈਠ ਬੰਦਾ ਨਾ ਇੱਕ ਪੱਗ ਵਾਲਾ ਬੈਠਾ ਹੈ, ਤਾਂ ਬੀੜੀ ਵਿੱਚ ਬਹਿ ਕੇ ਪੀਂਦੇ ਨਹੀਂ ਸੀਗੇ।
ਹਾਂ, ਪੀਂਦੇ ਨਹੀਂ ਸੀ ਹੁੰਦੇ, ਡਰਦੇ ਸੀ ਪੱਗ ਵਾਲੇ ਬੰਦੇ ਨੂੰ, ਕਹਿਣਗੇ ਸਰਦਾਰ ਬੈਠਾ,
ਹਾਂ, ਸਰਦਾਰ ਬੈਠਾ ਹੈ। ਹੁਣ ਤਾਂ ਬੀੜੀ ਪੀ ਕੇ ਮੂੰਹ ਤੇ ਧੂੰਆਂ ਮਾਰਦੇ ਆ।
ਮੂੰਹ 'ਤੇ ਧੂੰਆਂ ਮਾਰਦੇ ਬਾਈ। ਉਹ ਕਹਿੰਦੇ ਹਟਾ ਸਾਨੂੰ, ਕਿਵੇਂ ਹਟਾ ਦੇਂਗਾ ਤੂੰ?
ਹਾਂ
ਉਦੋਂ ਤਾਂ ਮੈਂ ਸੁਣਿਆ ਪਹਿਲੀਆਂ ਦੇ ਵਿੱਚ ਤੋਂ ਪੰਜਾਹ ਸਾਲ ਪਹਿਲਾਂ ਤਾਂ ਕਹਿੰਦੇ ਜੇ ਨਾ ਵੀਹ ਪੱਚੀ ਬੁੜੀਆਂ ਬੈਠੀਆਂ, ਪੱਚੀ ਤੀਹ ਕਿਤੋਂ ਦੀਆਂ ਵੀ ਬੈਠੀਆਂ, ਯੂਪੀ ਬਿਹਾਰ ਦੀਆਂ ਕਿਤੋਂ ਦੀਆਂ ਵੀ, ਜੇ ਉਹਨਾਂ ਨੂੰ ਪੱਗ ਵਾਲਾ ਬੰਦਾ ਦਿਸ ਗਿਆ ਸਰਦਾਰ, ਕਹਿੰਦੀਆਂ ਇਹ ਆਪਣੀ ਰਾਖੀ ਕਰੂਗਾ, ਆਪਾਂ ਨੂੰ ਕੋਈ ਕੁਛ ਨਹੀਂ ਕਹੂਗਾ ਜਿੰਨਾ ਚਿਰ ਇਹ ਬੈਠਾ।
ਹਾਂ ਹਾਂ ਹੂੰ ਹੂੰ
ਇੰਨਾ ਮਾਣ ਕਰਦੇ ਸੀ ਆਪਣੇ ਇੱਕ 'ਤੇ।
ਹਾਂ, ਇੱਕ ਤੇ ਹੀ।
ਹਾਂ, ਅਤੇ ਅੱਜ ਤਾਂ ਭਲਾ ਪੰਜਾਹ ਬੈਠੇ ਹੋਣ, ਆਪਣੇ ਪੰਜਾਹਾਂ 'ਤੇ ਨਹੀਂ ਕਰਦੇ।
ਹੁਣ ਤਾਂ ਤਾਂ ਆਪੇ ਹਿੰਦੂ ਵਰਗੇ ਹੋ ਗਏ।
ਹਾਂ, ਲਾ ਆਪਣੇ ਆਪ ਮਦਦ ਕਰਨ ਕਿਸੇ ਦੀ। ਅੱਗੇ ਤਾਂ ਆਪਣੀ ਭੈਣ ਕਹਿੰਦੇ ਅੱਡ ਜਾਂਦਾ ਬੰਦਾ, ਖੜ੍ਹ ਜਾਂਦਾ, ਕਹਿੰਦਾ ਆ ਜਾ ਫਿਰ ਤੂੰ ਮੈਨੂੰ ਮਾਰ ਕੇ ਲੰਘੇਗਾ ਗਾਂਹ, ਫਿਰ ਲਾ ਕੇ ਹੱਥ ਲਾਉਣਾ।
ਹਾਂ
ਹੁਣ ਤਾਂ ਕੋਲੇ ਕੁੱਟੀ ਜਾਂਦੇ ਆ ਯਾਰ, ਕੋਲੇ ਕੇਸਾਂ ਵੀ ਕਿੰਨੇ ਖੜ੍ਹੇ ਜਦੇ ਉਹ ਮੁੱਖ ਮੰਤਰੀ ਜਾਂ ਕੀ ਉਹ ਭੈਣਾ ਜਵਾਕ ਜਾਂ ਕੁੱਟਿਆ ਕੇਸਾਂ ਤੋਂ ਫੜ ਫੜ, ਕੋਲੇ ਪੰਜ ਛੇ ਖੜ੍ਹੇ ਆ।
ਹਾਂ
ਲੈ ਦੱਸ, ਉਹ ਸਹੁਰੇ ਤੋਂ ਤੁਸੀਂ ਐਂ ਤਾਂ ਕਹੋ ਵੀ ਕੇਸ ਨਾ ਫਾੜੇ ਦੇ, ਕੇਸੋਂ ਤਾਂ ਛਡਾ ਦਿਓ ਉਹਨੂੰ।
ਹਾਂ, ਜੇ ਕੋਈ ਗਲਤ ਗੱਲ ਹੈ ਤਾਂ ਸਲਾਹ ਦੇ ਦਿਓ।
ਹਾਂ, ਜੇ ਕੋਈ ਠੀਕ ਆ, ਚਲੋ ਉਹਨੇ ਕਸਰ ਕਸੂਰ ਕਰਿਆ ਯਾਰ, ਉਹਨੂੰ ਸਜ਼ਾ ਦੇਵੋ।
ਹਾਂ,
ਇਹ ਤਾਂ ਨਹੀਂ ਹੈ ਵੀ ਤੁਸੀਂ ਉਹਦੇ ਯਾਰ ਕੇਸ ਉਹ ਫੜੀ ਫਿਰਦਾ ਪੁਲਿਸ ਵਾਲਾ ਇੱਕ ਕਿਵੇਂ, ਦੂਜਾ ਉਹਦੇ ਡਾਂਗਾਂ ਭਰਾਈ ਜਾਂਦਾ। ਇਹੋ ਜਿਹੀ ਕੁੱਟ ਆਪਾਂ ਕੱਟ ਪੰਜਾਬੀਆਂ ਨੂੰ ਕੁਟਾਉਂਦੇ ਹਾਂ ਕੋਲੇ ਖੜ੍ਹ ਕੇ।
ਨਹੀਂ, ਕੋਲੇ ਖੜ ਕੇ ਘਟਾਉਂਦੇ ਆ ਹੁਣ।
ਹਾਂ, ਜਮਾਂ ਕੋਲੇ ਖੜ੍ਹ ਕੇ ਕਟਾਇਆ ਯਾਰ ਉਹ ਮੁੰਡਾ ਉਹਦੇ। ਆਹ ਹਾਲਾਤ ਆਪਣੇ ਅਤੇ ਕੀ ਹਿਫਾਜ਼ਤ ਕਰ ਦਿਆਂਗੇ ਆਪਾਂ ਕਿਸੇ ਦੀ?
ਨਾ ਬਈ, ਹੁਣ ਨਹੀਂ ਬਾਜ ਦਾ ਟਾਈਮ।
ਨਾ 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 ਨਾ, ਸਮਾਂ ਹੀ ਗਿਆ ਯਾਰ, ਬਹੁਤ ਭੈਣ ਗਲਤ ਹੋ ਗਿਆ ਕੰਮ
ਹਾਂ, ਹਾਂ, ਫਾਇਤ ਕਰਾਂਗੇ, ਕੁੱਟ ਖਾਵਾਂਗੇ ਉਹਨਾਂ ਤੋਂ।
ਯਾਰ। ਜਦੋਂ ਅੱਖ ਖੁੱਲ੍ਹ ਜਾਂਦੀ ਹੈ ਨਾ, ਐ ਹੋ ਜਾਂਦਾ ਵੀ ਭੈਣਾ ਯਾਰ ਪੰਜਾਬ ਦਾ ਕੀ ਬਣੂ ਯਾਰ। ਨਾ ਯਾਰ ਉਹ ਫਸਲਾਂ ਰਹੀਆਂ, ਨਾ ਅਕਲਾਂ ਰਹੀਆਂ, ਨਾ ਭੈਣ ਦੀਆਂ ਨਸਲਾਂ ਰਹੀਆਂ ਯਾਰ।
ਕੀ ਯਾਰ ਹਾਲ ਕਰੂ ਭੈਣ ਦਾ ਨਾ, ਜੇ ਤੁਰਦੇ ਆ ਤਾਂ ਸਾਲੇ ਚਾਰ ਭਈਏ ਮੱਥੇ ਲੱਗਦੇ ਆ ਭੈਣ ਨੇ।
ਹਾਂ, ਪਹਿਲਾਂ ਬਾਤ ਹੈ ਹੀ ਨਹੀਂ ਕੋਈ।
ਪੰਜਾਬੀ ਘੱਟ ਮੱਥੇ ਲੱਗਦਾ, ਭਈਏ ਵੱਧ ਲੱਗਦੇ ਆ। ਕਿੱਥੇ ਅੱਗੇ ਮੈਦਾਨ ਬਾਹਰ ਜਾਣਾ ਅਤੇ ਭੈਣ ਨਾ ਪੰਜਾਬੀ ਪੰਜਾਬੀ ਤੁਰਿਆ ਜਾਣਾ, ਇੱਕ ਦੂਜੇ ਨੂੰ ਮਿਲਣਾ, ਸੁਣਾ ਬਾਈ ਕੀ ਹਾਲ ਆ, ਕਾਇਮ ਆ, ਠੀਕ ਆ, ਹਾਂ ਬਾਈ ਕਾਇਮ ਆ।
ਹਾਂ
ਰਾਤ ਇੱਕ ਦੂਜੇ ਤੋਂ ਐਂ ਪਤਾ ਲੱਗ ਜਾਂਦਾ ਵੀ ਰਾਤ ਕੀ ਹੋ ਗਿਆ। ਹੁਣ ਤਾਂ ਤੀਜੇ ਦਿਨ ਪਤਾ ਲੱਗਦਾ ਵੀ ਫਲਾਨਿਆਂ ਦੇ ਘਰੇ ਐਂ ਹੋ ਗਿਆ, ਫਲਾਨਿਆਂ ਦੇ ਐਂ ਹੋ ਗਿਆ।
ਹਾਂ, ਇਹ ਤਾਂ ਗੱਲ ਹੈਗੀ ਆ। ਹੁਣ
ਹਾਂ, ਅੱਗੇ ਆਪਾਂ ਰਾਹ ਕਿਹੜੇ ਬੁੜੀਆਂ ਵੀ ਬਾਹਰ ਬੂਰ ਜਾਂਦੀਆਂ ਸੀ, ਬੰਦੇ ਵੀ ਜਾਂਦੇ ਸੀ,
ਦਸ ਦਸ ਬਾਰਾਂ ਬਾਰਾਂ ਕਿੱਲੇ ਤੁਰ ਕੇ ਜਾਂਦੇ ਸੀਗੇ।
ਤੁਰ ਕੇ ਜਾਂਦੇ ਸੀ। ਆ ਲੈਟਰਿੰਗ ਭਰ ਕੇ ਮੁੜੇ ਆਉਣਾ ਬਾਅਦ 'ਚ, ਫੇਰ ਆਪਦੇ ਕੰਮਾਂ ਧੰਦਿਆਂ 'ਤੇ ਜਾਣਾ ਯਾਰ।
ਹਾਂ
ਭੈਣ ਦਾ ਕਿੰਨਾ ਸਮਾਂ ਚੰਗਾ ਯਾਰ, ਰੇਹੜੀਆਂ ਪੱਠਿਆਂ ਦੀਆਂ ਲਿਆਉਣੀਆਂ ਵੱਢ ਵੱਢ ਲੱਦ ਕੇ ਉੱਤੇ ਬੈਠੇ ਤੁਰਨਾ, ਪੀਪਲੀਆਂ ਵਜਾਉਂਦੇ
ਹਾਂ, ਪਸੀਨਾ ਪੀਪਲੀਆਂ ਵਜਾਈ ਜਾਣੀ
ਆ, ਬਰਸੀਨ ਦੀਆਂ ਭੈਣੀਆਂ ਫੜ ਫੜ
ਆ। ਮੁੜ ਕੇ ਚਿੜੀਆਂ ਦੇ ਮੂੰਹ ਗੰਨੇ ਆ ਜਾਣੇ।
ਆ, ਉਹ ਗੰਨਾ ਜਿਹਾ ਚੂਪਣ ਲੱਗਣਾ ਚਰੀ ਜਿਹੀ ਵਿੱਚੋਂ ਕੱਢ ਕੇ ਟਾਂਡਾ ਜਿਹਾ ਆ।
ਹਾਂ, ਗੰਨਾ ਚੁੱਪੀ ਜਾਣਾ।
ਬਾਹਲਾ ਯਾਰ ਬਹੁਤ ਸਮਾਂ ਗਲਤ ਆ ਗਿਆ ਬਾਈ, ਬਹੁਤ ਗਲਤ ਆ ਗਿਆ, ਬਹੁਤ ਗਲਤ ਸਮਾਂ ਆ ਗਿਆ।
ਹਾਂ, ਹੁਣ ਤਾਂ ਬਾਹਲਾ,
ਮਹਾਰਾਜ ਬਖਸ਼ ਲੈ ਯਾਰ ਹੁਣ ਤਾਂ।
ਹੁਣ ਤਾਂ ਬਈ ਮਹਾਰਾਜ ਸਿੱਧੀ ਲਾਈਨ ਤੇ ਲਾਵੇ ਫੇਰ ਹੈ।
ਹੂੰ ਹੁਣ ਤਾਂ ਬਸ ਇੰਨਾ ਕਾ ਵੀ ਜਿਹੜੀ ਜ਼ਿੰਦਗੀ ਆ ਸਹੀ ਸਹੀ ਨਿਕਲ ਜੇ, ਨਾ ਕਿਸੇ ਨੂੰ ਭਾਈ ਆਖੀਏ, ਨਾ ਕਿਸੇ ਤੋਂ ਕੁਹਾਈਏ।
ਹਾਂ
ਮਹਾਰਾਜ ਸੱਚੇ ਪਾਤਸ਼ਾਹ। ਬਸ ਆ ਬਾਬੇ ਦੇ ਆ ਜਾਂਦੇ ਯਾਰ ਇੱਥੇ ਦਸ ਮਿੰਟ ਆਪਾਂ ਤਾਂ ਇੱਥੇ ਆ ਕੇ ਬਾਬੇ ਦੇ ਘਰੇ ਜੀ ਜਾ ਲੱਗ ਜਾਂਦਾ ਬੰਦੇ, ਚੱਲ ਗੱਲਾਂ ਬਾਤਾਂ ਕਰ ਜਾਈਦੀਆਂ ਹੈਂ, ਇੱਕ ਦੂਜੇ ਨੂੰ ਮਿਲ ਮੁਲ ਜਾਈਦਾ, ਚੱਲ ਟਾਈਮ ਲੰਘ ਜਾਂਦਾ।
ਹੂੰ ਇਹ
ਘਰੇ ਤਾਂ ਯਾਰ ਜੀਅ ਨਹੀਂ ਲੱਗਦਾ ਪਹਿਲੀ ਗੱਲ ਤਾਂ।
ਅੱਗੇ ਬਈ ਆਪਾਂ ਗਿੱਝੇ ਆ ਬੰਦਿਆਂ 'ਚ ਬਹਿਣ।
ਹਾਂ, ਕਿਉਂਕਿ ਆਪਾਂ ਰਹੇ ਹਾਂ ਕੰਮ 'ਚ, ਖੇਤ ਕੰਮ ਕਰਨਾ, ਗੁੱਡਣਾ, ਕਣਕ ਗੁੱਡਣੀ, ਇਸ ਰੁੱਤ ਪਰਾਲੀ ਸਾੜੀ ਜਾਣੀ, ਫਿਰ ਬੀਜੀ ਜਾਣੀ ਯਾਰ, ਐਂ ਜੇ ਕੰਮ ਜੇ ਕਰ ਕੁਰ ਕੇ ਜੇ ਬਹੁਤ ਟਾਈਮ ਆਪਣਾ ਲੰਘ ਜਾਂਦਾ ਸੀ।
ਹਾਂ ਹਾਂ,
ਹੁਣ ਤਾਂ ਯਾਰ ਜੀਅ ਨਹੀਂ ਲੱਗਦਾ ਭੈਣ ਦਾ, ਹੁਣ ਤਾਂ ਬਸ ਐਂ ਹੀ ਹੈ।
ਨਾ ਨਾ ਜੀ ਵਾਲਾ ਕੰਮ ਹੈ।
ਹਾਂ ਹਾਂ ਠੀਕ, ਹੁਣ ਤਾਂ ਟਾਈਮ ਪਾਸ ਵਾਲੀ ਗੱਲ ਆ।
ਹਾਂ,
ਚੱਲ ਇੱਥੇ ਬਾਬੇ ਦੇ ਆਈਦਾ ਗਿਆਰਾਂ ਬਾਰਾਂ ਵਜੇ ਆ ਕੇ, ਚੱਲ ਆਪਦਾ ਫਿਰ ਤੁਰ ਕੇ ਬਹਿੰਦਾ, ਚੱਲ ਤੇ ਨਾ ਇੰਨੇ ਨਾਲ ਬਾਬੇ ਦੇ ਰੌਣਕਾਂ ਨਾਲ ਆਪਣਾ ਟਾਈਮ ਲੰਘ ਜਾਂਦਾ।
ਦੋ ਤਾਂ ਘੰਟੇ। ਹਾਂ
ਅੱਗੇ ਸੱਥਾਂ ਹੁੰਦੀਆਂ, ਚੱਲ ਹੁਣ ਇੱਥੇ ਆ ਜਾਈਦਾ।
ਹਾਂ, ਸੱਤਾ ਤਾਂ ਹੈ ਹੀ ਨਹੀਂ ਕੋਈ ਹੁਣ।
ਸੱਥ ਹੁਣ ਕਿੱਥੇ ਸੱਥਾਂ, ਕੋਈ ਬੰਦਾ ਹੋਊ ਤਾਂ ਬੈਠੂ, ਬੰਦੇ ਤਾਂ ਖਤਮ ਹੋ ਗਏ ਆਪਣੇ।
ਹਾਂ
ਛੱਤੋ ਵਰਗੇ ਗਏ, ਕੌਰ ਵਰਗੇ ਗਏ, ਸਾਧੂ ਗਿਆ, ਕਿੰਨੇ ਬੰਦੇ ਗਏ ਯਾਰ, ਲਾਲੇ ਲੂਲੇ ਕੇ ਉੱਠ ਗਏ ਭੈਣ, ਕਿੰਨੇ ਬੰਦੇ ਚਲੇ ਗਏ।
ਹਾਂ ਹਾਂ,
ਹਾਂ, ਗਿੰਦਰ ਜਾਲੀ ਚਲਿਆ ਗਿਆ, ਆ ਨਿਉਕਰ ਜੀਤੇ ਬੰਤੇ ਹੋਣੀ, ਸਾਰੇ ਬੰਤੇ ਹੋਣੀ, ਘੋਗੜ, ਸੋਡਾ ਬਜ਼ੁਰਗ, ਇੱਧਰ ਆਪਣੇ ਨਿਹਾਲੇ ਹੋਣੀ ਹੁੰਦੇ, ਕਿੰਨੇ ਯਾਰ ਬਜ਼ੁਰਗ ਹੁੰਦੇ ਸੀ, ਬੰਦੇ ਆਪਣੇ ਹੁੰਦੇ ਸੀ ਪੰਜਾਹ ਪੰਜਾਹ ਯਾਰ, ਉੱਧਰ ਜਾ ਵੜਾ ਉੱਥੇ ਬੈਠੇ, ਉੱਧਰ ਜਾ ਵੜਾ ਉੱਥੇ ਬੈਠੇ ਆ।
ਪੁਰਾਣੇ ਪੁਰਾਣੇ ਬੰਦੇ ਲੋਕ ਨਾਕਰ ਹੁਣੀ, ਜੀਤੇ ਬਾਤੇ ਹੁਣੀ, ਆ ਬੁੱਧੂ ਤਾਇਆ, ਹਾਂ ਬੰਤਾ। ਹਾਂ ਹਾਂ ਯਾਰ, ਡਿਊਟੀ ਕੋਲੇ ਵੀਹ ਬੰਦੇ ਬੈਠੇ ਹੁੰਦੇ ਸੀਗੇ, ਦਸ ਪੰਦਰਾਂ ਗੇਟ ਤੇ ਹੁੰਦੇ ਸੀਗੇ।
ਆ ਡਿਉਢੀ 'ਤੇ ਵੀ ਇੱਧਰ ਨਿਹਾਲਾ, ਸਰਦਾਰ ਅਤੇ ਕੌਰਾ, ਅਤੇ ਇਹ ਬੈਠੇ ਇਹਨਾਂ ਦੇ ਵਿੱਚ।
ਹਾਂ ਹਾਂ
ਚੱਲ ਮੈਂ ਖੇਤੋਂ ਉੱਥੇ ਆ ਕੇ ਵਿੱਚ ਬੰਦੇ ਜਾ ਕੇ ਦਸ ਮਿੰਟ ਇਹਨਾਂ 'ਚ ਬਹਿ ਜਾਣਾ।
ਹਾਂ ਹਾਂ ਹਾਂ, ਜੇਲੇ ਵਰਗੇ ਨੇ, ਜੇਲੇ ਵਰਗੇ ਨੇ।
ਇਹ ਬੰਦੇ ਇੱਥੇ ਬੈਠੇ ਹੁੰਦੇ ਸੀ ਆਪਣੇ। ਜੈਲੇ ਵਰਗੇ ਨੇ ਆ ਜਾਣਾ, ਬਾਬਾ ਕੀ ਹਾਲ ਆ।
ਹਾਂ, ਜਮੀਰਾ ਆ ਜਾਂਦਾ ਹੁੰਦਾ ਸੀ
ਹਾਂ, ਜਿਵੇਂ ਆ ਜਾਂਦਾ ਹੁੰਦਾ ਸੀ। ਹੁਣ ਤਾਂ ਆਪਣੇ ਬੰਦੇ ਯਾਰ ਆਪਦੇ ਵਿੱਚੋਂ ਹੀ ਬਹੁਤ ਚਲੇ ਗਏ, ਤਾਂ ਹੀ ਜੀ ਜਿਹਾ ਨਹੀਂ ਲੱਗਦਾ ਇੱਥੇ।
ਆ ਇਹੀ ਗੱਲ ਆ, ਜੀ ਨਹੀਂ ਲੱਗਦਾ, ਕੀ ਕਰੀਏ, ਮਜਬੂਰੀ ਪੈ ਗਈ।
ਹੂੰ ਨਾ ਵੀ ਆਪਦੇ ਨਾਲ ਦੇ ਹੀ ਤੁਰ ਗਏ ਯਾਰ ਲੈ। ਹੂੰ ਹੁਣ ਆ ਪੀਤੂ ਨੂੰ ਮੈਂ ਕੱਲ੍ਹ ਕਿਹਾ, ਮੈਂ ਕਿਹਾ ਆ ਜੀ, ਉਹ ਹੈ ਨਹੀਂ ਖਾਸ ਇੱਥੇ ਬੰਦੇ, ਉਹ ਅਨੰਦਪੁਰ ਦਾ ਲੰਗਰ ਲਾਉਂਦੇ, ਇਹਨੇ ਨਾਲ ਆਪਣਾ ਟਾਈਮ ਟੂਮ ਲੰਘ ਜਾਂਦਾ ਓਏ, ਨਾ ਗੁਰੂ ਦੀ ਗੁਰੂ ਘਰ ਦੀ ਸੇਵਾ ਹੋ ਜਾਂਦੀ ਆ ਅਤੇ ਨਾਲੇ ਆਪਣਾ ਟਾਈਮ ਲੰਘ ਜਾਂਦਾ, ਨਾ ਇਹ ਇਹੀ ਯਾਦਾਂ ਰਹਿ ਜਾਣੀਆਂ ਆਪਣੀਆਂ, ਇਹੀ ਯਾਦਾਂ ਵੀ ਅਨੰਦਪੁਰ ਲੰਗਰ ਲਾਉਂਦੇ ਫਲਾਨੇ ਫਲਾਨੇ ਯਾਰ।
ਹਾਂਜੀ। ਹਾਂ ਹਾਂ
ਹਾਂ, ਪ੍ਰੀਤਮ ਨੂੰ ਕਹਿੰਦੇ ਤੂੰ ਆ ਹੀ ਜਾਈਂ ਯਾਰ, ਕੁਛ ਨਹੀਂ ਮਹਿੰਗਾ ਸਸਤਾ ਹੋ ਕੇ ਲਿਆ, ਤੇਰੀ ਟਿਕਟ ਅਸੀਂ ਲਾ ਦਿੰਦੇ ਹਾਂ ਬਾਬੇ ਨੂੰ ਯਾਰ, ਤੂੰ ਆ ਜਾ ਬਾਈ ਵੜ ਕੇ।
ਹਾਂ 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 ਬੰਦੇ ਦਾ।
ਤੂੰ ਹੋ ਗਿਆ, ਮੈਂ ਹੋ ਗਿਆ, ਜਸਵੰਤਾ ਹੋ ਗਿਆ, ਜੰਟਾ ਹੋ ਗਿਆ, ਦਲਜੀਤ ਹੋ ਗਿਆ, ਚੌਰੀ ਹੋ ਗਿਆ, ਆਪਣੇ ਮਨਜਿੰਦਰ ਹੋਣੀ, ਚੱਲ ਇਹਨੇ ਨਾਲ ਆਪਣਾ ਟਾਈਮ ਅਨੰਦਪੁਰ ਦਾ ਲੰਗਰ ਲੱਗ ਜੂ।
ਹਾਂ, ਸਾਰੇ ਫਿਰ ਬੰਦੇ ਇਕੱਠੇ ਹੋਣ ਚੰਗੇ ਆ।
ਹੈਂ ਹਾਂ, ਇਕੱਠੇ ਹੁੰਦੇ ਚੰਗੇ ਆ, ਫੇਰ ਹੀ ਬਾਈ ਜੋ ਟਰਾਲੀਆਂ 'ਤੇ ਚਾਰ ਸਿਆਣੇ ਬੰਦੇ ਬਹਿੰਦੇ ਆ, ਫੇਰ ਹੀ ਚੱਲਦਾ ਲੰਗਰ।
ਹਾਂ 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 ਫੇਰ ਇਹ ਲੱਗਣਾ ਫਲਾਨਾ ਹੈਗਾ ਵੀ ਨਾਲ।
ਹਾਂ ਯਾਰ, ਛੇ ਤਾਂ ਹੁਣ ਮੁੰਡੇ ਚਲੇ ਗਏ ਮੇਰੇ ਦੇਖਣ ਦੇਖਣ 'ਚ, ਬਲਕਾਰੇ ਵਰਗੇ, ਲੌਰੇ ਕਾ ਮੁੰਡਾ ਚਲਿਆ ਗਿਆ ਅਤੇ ਨੈਣੂ ਕੇ ਕੱਕੂ ਦਾ ਮੁੰਡਾ ਚਲਿਆ ਗਿਆ ਅਤੇ ਜਮੀਰੇ ਦਾ ਮੁੰਡਾ ਚਲਿਆ ਗਿਆ ਅਤੇ ਕਿੰਨੇ ਮੁੰਡੇ ਚਲੇ, ਜਾਂਟੇ ਦਾ ਤੁਹਾਡੇ ਦਾ ਚਲਿਆ ਗਿਆ, ਕਿੰਨੇ ਮੁੰਡੇ ਚਲੇ ਗਏ ਇੱਦੋਂ ਮਗਰੋਂ ਮਗਰੋਂ, ਅਤੇ ਰਹਿ ਕੀ ਗਿਆ ਆਪਣੇ ਕੋਲੇ?
ਹਾਂ ਹਾਂ ਹੂੰ।
ਥੋੜ੍ਹੇ ਹੀ ਰਹਿ ਗਏ ਬੰਦੇ। ਆ ਮਨਜਿੰਦਰ ਹੋਣੀ ਆ, ਹੁਣ ਇਹਨਾਂ 'ਚੋਂ ਵੀ ਕਿਸੇ ਨਾ ਕਿਸੇ ਇੱਕ ਅੱਧੇ ਨੇ ਚਲਿਆ ਜਾਣਾ, ਚੱਲ ਬਾ ਹੋ ਜੂ ਬੇਲ।
ਜੀਤ ਦਾ ਭੂਰ ਚਲਿਆ ਗਿਆ, ਪੋਤਾ ਜੀਤ ਦਾ।
ਹਾਂ, ਜੀਤ ਦਾ ਪੋਤਾ ਚਲਿਆ ਗਿਆ ਅਤੇ ਮੁੰਡਾ ਚਲੇ ਗਏ। ਜੀਤ ਦਾ ਪੋਤਾ ਵੀ ਗਿਆ ਇੱਕ?
ਪੋਤਾ ਵੀ ਗਿਆ ਤੇਰੇ ਦਾ ਵੱਡਾ ਮੁੰਡਾ ਕੈਨੇਡਾ 'ਚ ਗਿਆ ਉਹ।
ਅੱਛਾ, ਨਿਰਮਲ ਦਾ ਵੱਡਾ ਮੁੰਡਾ, ਠੀਕ ਆ ਠੀਕ ਆ ਠੀਕ ਆ ਠੀਕ ਆ, ਵਧੀਆ ਵਧੀਆ। ਜੀਤ ਦਾ ਮੁੰਡਾ ਤਾਂ ਜਿਹੜਾ ਨਿਊਜ਼ੀਲੈਂਡ 'ਚ, ਉਹ ਤਾਂ ਮਿਲ ਕੇ ਗਿਆ ਆਪਾਂ ਨੂੰ ਦੇ ਇੱਥੇ।
ਹਾਂ, ਉਹਦੇ ਇੱਥੇ ਆਇਆ ਸੀ। ਹਾਂ
ਹਾਂ, ਵਧੀਆ ਵਧੀਆ ਕਰਿਆ। ਉਹ ਚਲੋ ਇੱਥੇ ਹੈ ਵੀ ਯਾਰ ਕੀ ਆ, ਕੁਛ ਨਹੀਂ ਮੰਦਰਾ ਯਾਰ, ਸੋਚੀਏ ਤਾਂ ਹੈ ਵੀ ਕੁਛ ਨਹੀਂ ਅਤੇ ਨਹੀਂ ਆਪਦਾ ਬਾਈ ਪੰਜਾਬ ਵੀ ਆਪਦਾ ਹੀ ਆ।
ਹਾਂ
ਇਹਨੂੰ ਓਪਰਾ ਨਾ ਸਮਝੀਏ, ਜੇ ਇਹਨੂੰ ਓਪਰਾ ਸਮਝ ਲਿਆ ਫੇਰ ਤਾਂ ਗਿਆ ਇਹ।
ਇਹ ਤਾਂ ਗਿਆ, ਉਹ ਦੱਬੀ ਤਾਂ ਤੁਰੇ ਆਉਂਦੇ ਆ।
ਇਹ ਤਾਂ ਆਪਦਾ, ਇਹ ਤਾਂ ਆਪਣਾ ਆਪਦਾ ਬਾਈ।
ਹਾਂ,
ਹਾਂ, ਇਹਦੇ ਨਾਲ ਤਾਂ ਆਪਾਂ ਜਿਉਂਦੇ ਹਾਂ।
ਇਹ ਬੋਲੀ ਬੋਲ ਕੇ ਤਾਂ ਜਿਉਂਦੇ ਆ।
ਹਾਂ, ਜਦੋਂ ਮੂੰਹ 'ਚੋਂ ਪੰਜਾਬ ਨਿਕਲਦਾ ਨਾ ਭੈਣ ਨਾ ਵਾਹਿਗੁਰੂ, ਕੈਨੇਡਾ ਕਨੂਡਾ ਕੀ ਰੀਸ ਕਰ ਲੈਣਗੇ ਇਹਦੀ? ਨਾ ਇਹਦੀ ਧਰਤੀ ਕਿਤੇ ਇਹਦੇ ਜਿਹੀ ਜਿਹੀ ਕਿਤੇ ਹੋਰ ਆ, ਨਾ ਇਹਦੇ ਜਿੰਨੀ ਸੰਗਤ ਪਬਲਿਕ ਇਹਦੇ ਵਰਗੀ ਆ।
ਨਾ।
ਇਹ ਤਾਂ ਯਾਰ ਲੋਕ ਹੀ ਅਵੱਲੇ ਆ ਯਾਰ, ਪਤਾ ਨਹੀਂ ਕਿੱਥੋਂ ਆਏ, ਰੱਬ ਨੇ ਕਿਵੇਂ ਸਾਜੇ ਆ ਇਹ।
ਹਾਂ, ਨਾ ਕੋਈ ਨਾ ਕੋਈ ਇਹਦੇ ਨਾ ਹੈ ਨਹੀਂ ਹੈ।
ਅਵੱਲੇ ਲੋਕ ਆ ਅਵੱਲੇ, ਨਾ ਕੋਈ ਇਹਦੇ ਨਾਲ ਹੈ ਦਿਆ, ਨਾ ਇਹਦੇ ਨਾਲ ਕੱਟੜ ਅਤੇ ਅਣਖੀ ਵੀ ਪੂਰਾ ਵਾ। ਐ ਨਹੀਂ ਜੇ ਕੋਈ ਗੱਲ ਹੁੰਦੀ ਕਹੂਗਾ ਜਾ ਫਿਰ ਕਰ ਲਾ ਲਾ ਜਾ।
ਹਾਂ,
ਹਾਂ, ਮਿੰਨਤਾਂ ਜਿਹੀਆਂ ਨਹੀਂ ਕਰਦਾ ਇਹ ਕਿਸੇ ਦੀਆਂ, ਨਾ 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 ਨਾ, ਜਮਾਂ ਹੀ ਨਹੀਂ।
ਨਾ ਨਾ ਨਾ,
ਇਹ ਤਾਂ ਜਿਹੜਾ ਜੇ ਤੂੰ ਭਲਾ ਇਹਨੂੰ ਵੱਢ ਕੇ ਸਾਰਾ ਖਾ ਲਾ ਨਰਮੀ ਨਾਲ ਤਾਂ, ਜੇ ਤੂੰ ਕਹਤਾ ਨਾ ਮੈਂ ਤਾਂ ਐਂ ਕਰੂੰਗਾ, ਤੇ ਤੇਰਾ ਭਲਾ ਸਾਰਾ ਉਹਦਾ ਸਾਰਾ ਖਰਾਬ ਹੋ ਜਾਏਗਾ, ਕਹਿਣਗੇ ਰੱਖ ਇੱਥੇ ਫਿਰ ਆ ਜਾ ਫਿਰ ਇੱਧਰ ਹੋ ਸੱਦਾ।
ਹਾਂ, ਆ ਜਾ।
ਇਹ ਤਾਂ ਇਹੋ ਜਿਹਾ ਪੰਜਾਬੀ ਆ, ਰੱਬ ਨੇ ਕੈਸਾ ਸਾਜਿਆ ਦੇਖ ਤੂੰ।
ਹਾਂ, ਦੇਖ ਲਓ ਕੀ ਦੁਨੀਆ।
ਤੇ ਊਂ ਭਲਾ ਇਹਨੂੰ ਮਿੱਠਾ ਕਰਕੇ ਸਾਰਾ ਖਾ ਲਾ, ਤੈਨੂੰ ਨਹੀਂ ਬੋਲੂ ਇਹ ਮੰਨਦਾ, ਕਹੂਗਾ ਕੋਈ ਨਹੀਂ ਯਾਰ ਮੇਰਾ ਆੜੀ ਆ, ਮੇਰੇ ਨਾਲ ਰਹਿੰਦਾ ਯਾਰ, ਕੋਈ ਨਹੀਂ ਤਾਂ ਕੀ ਆ, ਭਲਾ ਸਾਰਾ ਵਿਗੜ ਜੇ।
ਹਾਂ, ਮਿੱਠਾ ਕਰਕੇ ਖਾਈ ਜਾ। ਹਾਂ ਹਾਂ,
ਹੂੰ, ਇਹੋ ਜਿਹਾ ਬੰਦਾ।
ਉਹ ਨਹੀਂ ਬਖਸ਼ਦਾ।
ਤੇ ਉਹ ਨਹੀਂ ਇਹ ਬਖਸ਼ਦਾ, ਜੇ ਇਹਦੇ ਨਾਲ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੇ ਫੇਰ ਨਹੀਂ ਉਹ ਕਿਸੇ ਨੂੰ ਇਹ ਬਖਸ਼ਦਾ ਮਿੱਤਰਾ।
ਹਾਂ,
ਫੇਰ ਤਾਂ ਕਹਿੰਦਾ ਖੜ੍ਹ ਇੱਥੇ ਕਰਾਂ, ਮੈਂ ਕਰਦਾ ਫਿੱਟ ਤੈਨੂੰ। ਹੂੰ,
ਤੇ ਮਰ ਜੂ ਜਾਂ ਮਾਰ ਦੂੰ, ਇੱਕ ਪਾਸਾ ਹੋਊਗਾ ਜਾ।
ਮਰ ਜੂ ਚਾਹੇ ਮਾਰ ਦੂੰ। ਆ ਬਿਲਕੁਲ ਬਿਲਕੁਲ।
ਹਾਂ।
ਹੂੰ, ਚਲੋ ਠੀਕ ਆ, ਵਧੀਆ।